ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਖਬਰ ਲੁਧਿਆਣਾ ਤੋਂ ਹੈ। ਲੁਧਿਆਣਾ ਦੇ ਵਿੱਚ ਕਥਿਤ ਤੌਰ ਦੇ ਉੱਤੇ ਨਿਹੰਗ ਸਿੰਘਾਂ ਵੱਲੋਂ ਪੁਲਿਸ ਦੇ ਉੱਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਦੇ ਵਿੱਚ ਕਈ ਪੁਲਿਸ ਮੁਲਾਜ਼ਮ ਜ਼ਖਮੀ ਵੀ ਹੋਏ ਨੇ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਡੇ ਸਹਿਯੋਗੀ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ।
ਲੁਧਿਆਣੇ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਪੁਲਿਸ ਤੇ ਹਮਲਾ ਕਰ ਦਿੱਤਾ ਗਿਆ ਜੀ। ਕੀ ਹੈ ਸਾਰਾ ਮਾਮਲਾ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਬੀਤੇ 3 ਦਿਨ ਪਹਿਲਾਂ ਦੀ ਇੱਕ ਮਾਮਲਾ ਸੀਗਾ ਜੋ ਚੌਂਕੀ ਮਰਾਡੋ ਅਧੀਨ ਤਿੰਨ ਨਿਹੰਗ ਸਿੰਘ ਬਾਣੇ ਦੇ ਵਿੱਚ ਵਿਅਕਤੀ ਆਉਂਦੇ ਤੇ ਇੱਕ ਕਾਰ ਅਲਟੋ ਜਿਹੜੀ ਆ ਲੁੱਟ ਕੇ ਫਰਾਰ ਹੋ ਜਾਂਦੇ ਸੀ। ਤਾਂ ਪੁਲਿਸ ਦੇ ਵੱਲੋਂ ਪੂਰੀ ਤਰ੍ਹਾਂ ਜਿਹੜੀ ਜਾਂਚ ਕੀਤੀ ਜਾ ਰਹੀ ਸੀ, ਤਾਂ ਰੇਕੀ ਜਿਹੜੀ ਆ ਕੱਲ੍ਹ ਕੀਤੀ ਜਾ ਰਹੀ ਸੀ। ਥਾਣਾ ਸਦਰ ਦੀ SHO ਅਤੇ ਚੌਂਕੀ ਇੰਚਾਰਜ ਮਰਾਡੋ ਅਤੇ 2-3 ਮੁਲਾਜ਼ਮ ਹੋਰ ਜਿਹੜੇ ਸੀਗੇ, ਤਾਂ ਇਹਨਾਂ ਦਾ ਜਿਹੜਾ ਜਾਂਚ ਪੜਤਾਲ ਕਰਦੇ ਦੌਰਾਨ ਇੱਕ ਪਿੰਡ ਜਿਹੜਾ ਹੈ ਲੁਧਿਆਣਾ ਦੇ ਜਗਰਾਉਂ ਦੇ ਵਿੱਚ ਪੈਂਦਾ ਕਮਾਲਪੁਰ, ਉੱਥੇ ਜਿਹੜਾ ਇਹ ਇੱਕ ਵਿਅਕਤੀ ਜਿਹੜਾ ਹੈ ਪੁਲਿਸ ਦੇ ਵੱਲੋਂ ਜਦੋਂ ਫੜਨ ਲੱਗੇ ਤਾਂ ਇੱਕ ਵਿਅਕਤੀ ਨੇ ਤੇਜ਼ਧਾਰ ਤਲਵਾਰਾਂ ਦੇ ਨਾਲ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ। ਜਿਹੜੀ ਥਾਣਾ ਸਦਰ ਦੇ SHO ਨੇ ਉਹਨਾਂ ਦੇ ਉੱਤੇ ਵਾਰ ਹੋਇਆ ਤਾਂ ਚੌਂਕੀ ਇੰਚਾਰਜ ਦੇ ਉੱਤੇ ਵਾਰ ਹੋਇਆ, ਤਾਂ 2 ਤੋਂ 3 ਪੁਲਿਸ ਮੁਲਾਜ਼ਮ ਹੋਰ ਜਿਹੜੇ ਜ਼ਖਮੀ ਦੱਸੇ ਗਏ। ਤਾਂ ਬੀਤੀ ਰਾਤ ਸਿਵਲ ਹਸਪਤਾਲ ਵਿੱਚ ਮੈਡੀਕਲ ਕਰਵਾਉਣ ਆਏ ਤਾਂ 2-3 ਮੁਲਾਜ਼ਮ ਜਿਹੜੇ ਆ ਲੁਧਿਆਣਾ ਦੇ CMC ਹਸਪਤਾਲ ਵਿੱਚ ਭਰਤੀ ਕਰਵਾਏ ਗਏ। ਪਰ ਫਿਲਹਾਲ ਪੁਲਿਸ ਦੇ ਵੱਲੋਂ ਆਪਣੇ ਆਪ ਨੂੰ ਬਚਾਅ ਕਰਦੇ ਹੋਏ SHO ਸਦਰ ਦੇ ਵੱਲੋਂ ਇੱਕ ਜਿਹੜੀ ਆ ਗੋਲੀ ਚਲਾਈ ਗਈ ਤਾਂ ਉਸ ਵਿਅਕਤੀ ਦੇ ਪੱਟ ਦੇ ਵਿੱਚ ਗੋਲੀ ਲੱਗੀ ਤਾਂ ਉਸ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਉਸ ਨੂੰ ਜਿਹੜਾ ਹੈ ਕਾਬੂ ਕਰ ਲਿਆ ਗਿਆ। ਤਾਂ ਪੁੱਛਗਿੱਛ ਦੌਰਾਨ ਉਸ ਦੇ ਕੋਲੋਂ ਹੋਰ ਵੀ ਜਿਹੜੇ ਆ ਖੁਲਾਸੇ ਹੋ ਸਕਦੇ ਆ। ਪਰ ਬੀਤੀ 3 ਦਿਨ ਪਹਿਲਾਂ ਜਿਹੜੀ ਆ ਕਾਰ ਲੁੱਟ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਆ ਰੇਕੀ ਕੀਤੀ ਜਾ ਰਹੀ ਸੀ ਤਾਂ ਜਗਰਾਉਂ ਦੇ ਨੇੜੇ ਪਿੰਡ ਜਿਹੜਾ ਹੈ ਕਮਾਲਪੁਰ ਆ, ਉੱਥੋਂ ਜਿਹੜਾ ਵਿਅਕਤੀ ਨੂੰ ਕਾਬੂ ਕੀਤਾ ਤਾਂ ਵਿਅਕਤੀ ਦੇ ਵੱਲੋਂ ਜਿਹੜਾ ਪੁਲਿਸ ਦੇ ਉੱਤੇ ਹਮਲਾ ਕੀਤਾ ਸੀ ਤਾਂ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਜਿਹੜਾ ਹੈ ਕਾਬੂ ਕੀਤਾ ਗਿਆ। ਤਾਂ ਪੁੱਛਗਿੱਛ ਹੋਰ ਵੀ ਜਿਹੜੀ ਆ ਕੀਤੀ ਜਾਵੇਗੀ। ਫਿਲਹਾਲ ਥਾਣਾ ਸਦਰ ਦੇ SHO ਅਤੇ ਚੌਂਕੀ ਇੰਚਾਰਜ ਥੋੜੀ ਬਹੁਤੀ ਉਹਨਾਂ ਦੇ ਜਿਹੜੀ ਆ ਸੱਟਾਂ ਲੱਗੀਆਂ, ਕਿਉਂਕਿ ਤੇਜ਼ਧਾਰ ਤਲਵਾਰਾਂ ਦੇ ਨਾਲ ਹਮਲਾ ਕੀਤਾ ਤੇ 3 ਤੋਂ 4 ਜਿਹੜੇ ਮੁਲਾਜ਼ਮ ਨੇ ਉਹ ਲੁਧਿਆਣਾ ਦੇ CMC ਹਸਪਤਾਲ ਦੇ ਵਿੱਚ ਭਰਤੀ ਆ।
ਜੀ
ਜੀ
ਜੀ, ਸੋ ਇਹ ਪਹਿਲਾ ਮਾਮਲਾ ਨਹੀਂ ਹੈ ਵੀ ਲੁਧਿਆਣੇ ਦੇ ਵਿੱਚ ਨਿਹੰਗ ਸਿੰਘਾਂ ਦੇ ਬਾਣੇ ਵੱਲੋਂ ਇੱਕ ਹਮਲਾ ਕਰ ਦਿੱਤਾ ਗਿਆ ਹੈ ਜੀ। ਕੀ ਕੋਈ ਜਥੇਬੰਦੀ ਹੈ ਜਿਹੜੀ ਨਿਹੰਗ ਸਿੰਘਾਂ ਨੇ ਕਿਹਾ ਵੀ ਸਾਡੇ ਜਥੇਬੰਦੀ ਦੇ ਬੰਦੇ ਸੀ ਜਾਂ ਕੋਈ ਅਣਪਛਾਤੇ ਬੰਦੇ ਸੀ, ਇੱਦਾਂ ਹੀ ਵੀ ਬਣੇ ਹੋਏ ਨੇ ਜੀ?
ਜੀ ਬਿਲਕੁਲ, ਜਿਵੇਂ ਅੱਗੇ ਵੀ ਇੱਕ ਵਾਰੀ ਨਿਹੰਗ ਸਿੰਘਾਂ ਬਾਣੇ ਦੇ ਵਿੱਚ ਇੱਕ ਸ਼ਿਵ ਸੈਨਾ ਆਗੂ ਨੂੰ ਜਦੋਂ ਮਾਰਿਆ ਗਿਆ ਸੀ ਤਾਂ ਉਦੋਂ ਵੀ ਨਿਹੰਗ ਸਿੰਘਾਂ ਨੇ ਕਿਹਾ ਸੀ ਕਿ ਬਾਣੇ ਜਿਹੜੇ ਪਾਏ ਹੋਏ ਨੇ ਪਰ ਇਹ ਸਾਡੇ ਜਥੇਬੰਦੀਆਂ ਦੇ ਆਗੂ ਨਹੀਂ ਆ ਤੇ ਨਾ ਹੀ ਸਾਡੇ ਕੋਈ ਬੰਦੇ ਆ।
ਜੀ
ਪਰ ਫਿਲਹਾਲ ਹੁਣ ਵੀ ਇਹੀ ਜਿਹੜੀ ਆ ਸਥਿਤੀ ਸਾਹਮਣੇ ਆਏਗੀ, ਕਿਉਂਕਿ ਜਿਹੜੇ ਤਾਂ ਬਾਣੇ ਦੇ ਵਿੱਚ ਆ ਉਹ ਇੱਦਾਂ ਦੀਆਂ ਵਾਰਦਾਤਾਂ ਤਾਂ ਨਹੀਂ ਕਰਦੇ ਹੋਏ ਨਜ਼ਰ ਆਉਂਦੇ। ਪਰ ਕਿਤੇ ਨਾ ਕਿਤੇ ਨਿਹੰਗ ਸਿੰਘਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਨਕਲੀ ਜਿਹੜੇ ਆ ਬਾਣੇ ਪਾਏ ਹੋਏ ਆ, ਪਰ ਇਹਨਾਂ ਦੀ ਜਿਹੜੀ ਆ ਪੁਲਿਸ ਦੇ ਵੱਲੋਂ ਵੀ ਜਾਂਚ ਕੀਤੀ ਜਾਵੇ। ਤਾਂ ਅਸੀਂ ਵੀ ਜਿਹੜੀ ਆ ਜਾਂਚ ਕਰ ਰਹੇ ਹਾਂ, ਕਿਉਂਕਿ ਕਿਹੜੇ ਜਥੇਬੰਦੀਆਂ ਦੇ ਨਾਲ ਚੱਲਦੇ ਇਹ ਵੀ ਫਿਲਹਾਲ ਹਾਲੇ ਉਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ। ਪਰ ਵੱਡੀ ਗੱਲ ਇਹੀ ਦੱਸੀ ਜਾ ਰਹੀ ਹੈ ਕਿ ਇਹ ਪਹਿਲਾ ਮਾਮਲਾ ਨਹੀਂ ਹੈ, ਹੁਣ ਦੂਜਾ ਤੀਜਾ ਮਾਮਲਾ ਲਗਾਤਾਰ ਸਾਹਮਣੇ ਆ ਰਿਹਾ। ਨਿਹੰਗ ਸਿੰਘ ਬਾਣੇ ਦੇ ਵਿੱਚ ਲਗਾਤਾਰ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਪਰ ਪੁਲਿਸ ਦੇ ਵੱਲੋਂ ਜਿਹੜਾ ਹੁਣ ਇਹਨੂੰ ਫੜਿਆ ਗਿਆ ਤਾਂ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ, ਹੋਰ ਵੀ ਕਿੰਨੇ ਕੁ ਸਾਥੀ ਨੇ ਇਹਦੇ ਨਾਲ, ਉਹ ਵੀ ਜਿਹੜਾ ਹੈ ਜਾਂਚ ਦਾ ਵਿਸ਼ਾ ਜੀ।
ਜੀ, ਸ਼ੁਕਰੀਆ ਜੀ।
ਫਿਲਹਾਲ ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਕੀ ਇਹ ਜੋ ਵਿਅਕਤੀ ਜਿਨ੍ਹਾਂ ਨੇ ਹਮਲਾ ਕੀਤਾ ਇਹ ਸੱਚਮੁੱਚ ਨਿਹੰਗ ਸੀਗੇ ਜਾਂ ਫਿਰ ਕੁਝ ਹੋਰ ਲੋਕ ਸੀਗੇ ਜਿਨ੍ਹਾਂ ਨੇ ਨਿਹੰਗ ਸਿੰਘਾਂ ਦਾ ਬਾਣਾ ਧਾਰਨ ਕੀਤਾ ਹੋਇਆ ਸੀਗਾ? ਪੁਲਿਸ ਇਸ ਨੂੰ ਵੀ ਬਰੀਕੀ ਦੇ ਨਾਲ ਜਾਂਚ ਰਹੀ ਹੈ। ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।